ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 42ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਜਮਨਾ ਕਿਨਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਥਾ ਕਰੀ। ਸ਼ਬਦ ਦਾ ਪ੍ਰਸੰਗ ਆਇਆ, ਪਰ ਤ੍ਰਿਏ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸਤਸੰਗ ਹੇਤ। ਇਹ ਬਚਨ ਸੁਣ ਕੇ ਦੋ ਸਿੱਖ ਖੜੇ ਹੋ ਗਏ, ਹੇ ਗੁਰੂ ਜੀ, ਸੰਗ ਕੁਸੰਗ ਦੇ ਪਾਪੋਂ ਬਖਸ਼ ਲੋ ਜੀ। ਤਾਂ ਬਚਨ ਹੋਇਆ, ਸੱਚ ਕਹੋ ਤਾਂ ਬਖਸ਼ੇ ਜਾਵਾਂਗੇ। ਇੱਕ ਨੇ ਕਿਹਾ, ਮੈਂ ਬ੍ਰਾਹਮਣੀ ਵਿਧਵਾ ਸੀ, ਉਸ ਨੂੰ ਆਪਣੇ ਘਰ ਲੈ ਆਂਦਾ, ਤੇ ਦੂਜੇ ਨੇ ਕਿਹਾ, ਜੀ ਮੈਂ ਨੈਣ ਆਪਣੇ ਘਰ ਆਂਦੀ ਹੈ। ਬਚਨ ਹੋਇਆ, ਸਿੱਖੋ, ਤੁਸਾਂ ਕਿਸ ਦਾ ਕੁਸੰਗ ਕੀਆ ਹੈ? ਗੁਰੂ ਜੀ ਭਾਗਵਤ ਦੀ ਕਥਾ ਪੰਡਤ ਸੇ ਕਰਾਈ ਸੀ, ਉਸ ਤੋਂ ਸੁਣਿਆ ਸੀ, ਦੈਂਤਾਂ ਦਾ ਗੁਰੂ ਸ਼ੁਕਰ ਦੀ ਬੇਟੀ ਜਿਸ ਦਾ ਦੇਵ ਜਾਨਕੀ ਨਾਮ ਸੀ, ਪਾਂਡਵਾਂ ਦੇ ਵੱਡਿਆਂ ਛਤਰੀਆਂ ਉਸ ਨੂੰ ਗ੍ਰਹਿਣ ਕੀਆ ਸੀ। ਉਸ ਤੋਂ ਪਾਂਡੋ ਰਾਜੇ ਸ਼ੁਕਰ ਬ੍ਰਾਹਮਣ ਦੇਵਤੇ ਹੁਏ। ਜਦ ਇਹ ਬਾਤ ਸੁਣੀ ਤਬ ਮੇਰਾ ਮਨ ਨਿਰਭੈ ਹੁਆ। ਨਾਲੇ ਕਥਾ ਵਿੱਚੋਂ ਅਸਾਂ ਸੁਣਿਆ ਸੀ, ਜਦ ਇਸਤਰੀ ਮਨੁੱਖ ਦਾ ਪੱਲਾ ਫੜੇ ਔਰ ਉਸਕੋ ਪੁਰਸ਼ ਗ੍ਰਹਿਣ ਨਾ ਕਰੇ ਤਾਂ ਬ੍ਰਹਮ ਹੱਤਿਆ ਕਾ ਪਾਪ ਹੈ। ਇੱਕ ਰੋਜ਼ ਇਸ ਬ੍ਰਾਹਮਣੀ ਨੇ ਤੇ ਨੈਣ ਨੇ ਸਾਡਾ ਪੱਲਾ ਪਕੜਿਆ ਸੀ, ਇਸੀ ਪਾਪ ਸੇ ਡਰ ਕਰ ਗ੍ਰਹਿਣ ਕੀਆ ਸੀ। ਮੈਂ ਲਿਹਾਜ਼ ਕੇ ਮਾਰੇ ਇਹ ਕਰਮ ਕੀਆ ਹੈ। ਖਾਲਸਾ ਜੀ, ਵਿਧਵਾ ਇਸਤਰੀ ਜਬ ਗ੍ਰਹਿਣ ਕਰੋ, ਚਾਦਰ ਪਾ ਕੇ, ਆਨੰਦ ਪੜ੍ਹਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁਖ ਬੈਠ ਕੇ, ਕੜਾਹ ਪ੍ਰਸ਼ਾਦ ਕਰਾ ਕੇ, ਅਰਦਾਸਾਂ ਸੋਧ ਕੇ ਫੇਰ ਅੰਗੀਕਾਰ ਕਰੋ, ਤਬ ਰਾਜ ਡੰਡ ਧਰਮ ਡੰਡ ਸੇ ਬਚੋਗੇ। ਇਤਨੀ ਵਾਰਤਾ ਸੁਣ ਕਰ ਇੱਕ ਸਿੰਘ ਬੋਲ ਉੱਠਿਆ, ਮਹਾਰਾਜ, ਮੈਨੂੰ ਵੀ ਬਖਸ਼ੋ, ਮੈਂ ਕਾਮ ਦੇ ਵਸ ਹੁਆ ਹੁਆ ਹਰੀਜਨ ਇਸਤਰੀ ਨੂੰ ਅੰਗੀਕਾਰ ਕੀਆ ਹੈ। ਸਾਹਿਬਾ ਬਚਨ ਕੀਤਾ, ਕਾਮ ਦੇ ਵਸ ਹੋ ਕੇ ਆਪਣਾ ਧਰਮ ਛੋੜਨਾ ਅੱਛਾ ਨਹੀਂ ਕੀਆ, ਪਰ ਅੱਛਾ ਤੇਰੀ ਔਲਾਦ ਮਜ਼੍ਹਬੀ ਸਿੰਘ ਪੈਦਾ ਹੋਵੇਗੀ, ਗੁਰੂ ਕੀ ਸੇਵਾ ਕਰੇਗੀ, ਝਾੜੂ ਦੇਵੇਗੀ, ਸੰਤਾਂ ਦੀ ਚਰਨ ਧੂੜ ਨਾਲ ਤੇਰੀ ਗਤੀ ਹੋਵੇਗੀ। ਅੱਗੇ ਤੋਂ ਇਸ ਦਾ ਸੰਗ ਛੱਡ ਦੇ ਤੇ ਗੁਰਾਂ ਦੇ ਮਨਮੁਖ ਖੜਾ ਹੋ ਕੇ ਬਖਸ਼ਾ ਲਵੋ, ਅੱਗੇ ਵਾਸਤੇ ਨਸੀਹਤ ਸਮਝੋ, ਐਸਾ ਕੰਮ ਨਹੀਂ ਕਰਨਾ। ਹਿੰਦੂ ਧਰਮ ਵਿੱਚ ਇਸਤਰੀਆਂ ਦਾ ਘਾਟਾ ਨਹੀਂ, ਬੇਸ਼ੱਕ ਚਾਦਰ ਪਾ ਕੇ ਗ੍ਰਹਿਣ ਕਰ ਲਵੋ। ਸਿੱਖਾਂ ਬਚਨ ਕੀਤਾ, ਮਹਾਰਾਜ ਜੀ, ਭਾਗਵਤ ਵਿੱਚ ਕੀ ਕੀ ਵਾਰਤਾ ਕਹੀਆਂ ਹੈ? ਸਾਹਿਬਾ ਹੁਕਮ ਕੀਤਾ, ਭਾਗਵਤ ਤੋਂ ਕੁੱਲ 4 ਸ਼ਲੋਕ ਹੈ। ਵਿਸ਼ਈਆਂ ਨੇ ਆਪਣੀ ਬਦਨਾਮੀ ਧੋਣ ਪਿੱਛੇ ਭਾਗਵਤ ਮੂਹਰੇ ਰੱਖ ਦਿੱਤਾ ਹੈ, ਦੇਖ ਲਵੋ, ਔਰ ਦੇਵਤਿਓਂ ਕੀ ਨਿੰਦਾ ਕਰਨੀ ਸ਼ੁਰੂ ਕਰ ਦਿੱਤੀ ਹੈ।
ਕ੍ਰਿਸ਼ਨ ਜੀ ਜਲ ਵਿਖੇ, ਥਲ ਵਿਖੇ ਤੁਰੇ ਜਾਂਦੇ ਇਹੀ ਕਰਮ ਕਰਦੇ ਰਹੇ ਹੈ। ਮੂਰਖਾਂ ਨੇ ਇਹ ਬਚਨ ਮਾਨ ਲਿਏ ਹੈ। ਆਪ ਬਚਨ ਸਮਝੋ, ਪੁੱਤ ਕੇ ਸਾਹਮਣੇ ਮਾਤਾ ਪਿਤਾ ਭੋਗ ਕਰਦੇ ਕਿਸੇ ਨੇ ਦੇਖੇ ਹੈ? ਆਪ ਅੱਛੀ ਤਰ੍ਹਾਂ ਖਾਲਸਾ ਜੀ ਸਮਝੋ, ਕੇਵਲ ਵਿਸ਼ਯੋਂ ਕੀ ਭੁੱਲ ਹੈ। ਇਹ ਸਭ ਝੂਠ ਹੈ। ਪੜ੍ਹਨੇ ਸੁਣਨੇ ਵਾਲੇ ਸਾਰੇ ਨਰਕ ਨੂੰ ਜਾਵਣਗੇ, ਜੇਕਰ ਸੱਚ ਹੁੰਦਾ। ਹੋਰ ਕ੍ਰਿਸ਼ਨ ਜੀ ਕਾ ਆਖਿਆ ਸਰਬ ਸੰਸਾਰ ਕਰਦਾ ਹੈ। ਉੱਤਮ ਲੋਕ ਵਿਦਵਾਨ ਕਈ ਤਰ੍ਹਾਂ ਪੂਜਾ ਕਰਦੇ ਹੈ। ਰਾਸ ਹੋਲੀ ਹੋਰ ਸਭ ਕਰਮ ਕਰਦੇ ਹੈ। ਕੋਈ ਨਗਨ ਹੋ ਕੇ ਬਾਜ਼ਾਰ ਵਿੱਚ, ਜਲ ਵਿੱਚ ਕਿਸੇ ਦੇ ਦੇਖਦਿਆਂ ਆਪਣੀ ਪਰਾਈ ਇਸਤਰੀ ਪਰਦੇ ਤੋਂ ਬਿਨਾਂ ਮੂਰਖ ਵੀ ਨਹੀਂ ਭੋਗ ਕਰਦੇ। ਸਿੱਖੋ, ਕ੍ਰਿਸ਼ਨ ਭਗਵਾਨ ਜੀ ਕੋ ਬਿਆਸ ਤੇ ਸੁਖਦੇਵ ਜੀ ਨੇ ਪਸ਼ੂਆਂ ਜੈਸਾ ਸਿੱਧ ਕੀਆ ਹੈ। ਤੁਸੀਂ ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਸੁਣੋ, ਕਥਾ ਕਰੋ, ਸ਼ਾਂਤੀ ਆਵੇਗੀ। ਸਿੱਖਾਂ ਅਰਜ਼ ਕਰੀ, ਗੁਰੂ ਜੀ ਅੰਮ੍ਰਿਤਸਰ ਜੀ ਚੱਲੋ, ਦਰਸ਼ਨ ਕਰੀਏ, ਸਰੋਵਰ ਦਾ ਇਸ਼ਨਾਨ ਕਰੀਏ। ਬਚਨ ਹੁਆ, 4 ਯੋਜਨ ਸ਼ਹਿਰ ਬਸੇਗਾ, ਅੰਮ੍ਰਿਤਸਰ ਜੀ ਇਸ਼ਨਾਨ ਕਰਾਂਗੇ। ਸਿੱਖਾਂ ਬਚਨ ਕੀਤਾ ਔਰ ਕਿਹਾ, ਮਹਾਰਾਜ ਜੀ ਤੁਰਕਾਂ ਦੀ ਫੌਜ ਆਈ ਹੈ ਆਪ ਸਾਥ ਯੁੱਧ ਕਰਨੇ ਨੂੰ, ਅਸੀਂ ਥੋੜ੍ਹੇ ਸਿੰਘ ਹਾਂ। ਬਚਨ ਕੀਤਾ, ਸਿੱਖੋ ਧਤੂਰੇ ਦੇ ਪੱਤਰ ਲਿਆਓ ਘੋਟ ਕੇ, ਰੱਸਾ ਕੱਢੋ ਤੇ ਯੰਤਰ ਲਿਖੋ, ਸਰਬ ਸਿੰਘਾਂ ਦੇ ਗਲ ਬੰਨ੍ਹ ਦੇਵੋ। ਸਿੱਖਾਂ ਬਚਨ ਮੰਨ ਕੇ ਬੰਨ੍ਹ ਦਿਆ। ਹੁਕਮ ਹੁਆ, ਇੱਕ ਸਿੰਘ ਵਿੱਚ ਲੱਖ ਸਿੰਘ ਦਾ ਬਲ ਹੋਵੇਗਾ ਔਰ ਸ਼ੇਰ ਦੀ ਨਿਆਈਂ ਗੱਜੇਗਾ, ਕਿਧਰੇ ਹਾਰ ਨਾ ਆਵੇਗੀ। ਸਿੰਘ ਸਰਬ ਤਿਆਰ ਹੁਏ, ਲੱਗੇ ਯੁੱਧ ਕਰਨੇ। ਤੁਰਕਾਂ ਕੋ ਜੀਤ ਲਿਆ, ਸਭ ਨੱਸ ਗਏ। ਸਿੰਘਾਂ ਅਰਜ਼ ਕੀਤੀ, ਤੁਰਕ ਨੱਸ ਗਏ ਹੈ। ਗੁਰਾਂ ਬਚਨ ਕੀਤਾ, ਖਾਲਸਾ ਜੀ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਬੇਨਤੀ ਕਰਕੇ ਜਦ ਚੜ੍ਹਾਈ ਕਰੋਗੇ, ਕਿਧਰੇ ਹਾਰ ਨਾ ਆਵੇਗੀ। ਗੁਰੂ ਕੀ ਰਹਿਤ ਮਰਿਆਦਾ ਪਰ ਚੱਲੋ, ਭਰੋਸਾ ਰੱਖੋ ਉਹਨਾਂ ਪਰ, ਗੁਰੂ ਜੀ ਪ੍ਰਸੰਨ ਹੋਣਗੇ। ਜਦੋਂ ਸਿੰਘ ਯੁੱਧ ਕਰਨਗੇ, ਅਪਸਰਾ ਵਿਮਾਨ ਲਈ ਖੜੀਆਂ ਰਹਿਣਗੀਆਂ। ਜਿਹੜਾ ਸਿੰਘ ਸ਼ਹੀਦੀ ਪਾਉਂਦਾ ਹੈ, ਵਿਮਾਨ ਪਰ ਚੜ੍ਹਾ ਕੇ ਬੈਕੁੰਠ ਨੂੰ ਲੈ ਜਾਂਦੀਆਂ ਹਨ। ਜੋ ਕਾਇਰ ਹੋ ਜਾਂਦੇ ਹੈ, ਉਹਨਾਂ ਨੂੰ ਗਿੱਦੜ ਕੁੱਤੇ ਖਾਂਦੇ ਹਨ। ਸਿੰਘ ਡਰ ਗਏ। ਗੁਰਾਂ ਬਚਨ ਕੀਤਾ, ਸ਼ਤਰ ਅਨੇਕ ਚਲਾਵਤ ਘਾਉ ਤਨੂ ਤਨ ਏਕ ਨਾ ਲਾਗਨ ਪਾਵੈ। ਹੇ ਸਿੰਘੋ, ਤੁਸੀਂ ਕਿਸੇ ਕੋ ਨਾ ਦਿਸੋਗੇ, ਤੁਹਾਨੂੰ ਸਭ ਕੁਝ ਨਜ਼ਰੀ ਆਵੇਗਾ। ਜਿਹੜਾ ਸਿੰਘ ਜ਼ਖਮੀ ਹੋਵੇ, ਉਸ ਕੋ ਕਰੀਰ ਕੇ ਪੱਤੇ ਘੋਟ ਕੇ ਪਿਲਾ ਦੇਣੇ, ਤੁਰੰਤ ਸਿੰਘ ਉੱਠ ਖੜ੍ਹਾ ਹੋਵੇਗਾ। ਗੁਰੂ ਸੱਚੇ ਪਾਤਸ਼ਾਹ ਜੀ ਯੁੱਧ ਤੋਂ ਫਤਿਹ ਪਾਈ, ਤੁਰਕਾਂ ਨੇ ਹਾਰ ਖਾਈ। ਬੋਲੋ ਭਾਈ ਜੀ ਵਾਹਿਗੁਰੂ। ਇਹ ਯੰਤਰ ਯੁੱਧ ਵੇਲੇ ਗਲ ਬੰਨੋ, ਹਾਰ ਨਾ ਆਵੇਗੀ।
ਆਗੇ ਸਾਖੀ 43ਵੀਂ ਚੱਲੀ। ਚੌਧਰ ਗੁਰੂ ਦਰਬਾਰ ਲਗਾਇਆ, ਬਚਨ ਕੀਤਾ, ਰਾਗੀ ਸਿੰਘੋ, ਤੁਸੀਂ ਕਾਫੀ ਮੈ ਸ਼ਬਦ ਪੜ੍ਹੇ, ਕੀਰਤਨ ਕੀਤਾ ਕਰੋ। ਸੁਣ ਕੇ ਸਿੰਘ ਮਸਤਾਨੇ ਭਏ, ਕਿਸੇ ਕੋ ਆਪਣੇ ਸਰੀਰ ਦੀ ਹੋਸ਼ ਨਾ ਰਹੀ। ਗੁਰੂ ਸੱਚਾ ਪਾਤਸ਼ਾਹ ਰਹਿ ਗਹਿਰ ਗੰਭੀਰ ਹੋਏ, ਸ਼ਬਦ ਮੇ ਲੀਨ ਪਏ। ਜਾ ਭੋਗ ਪਾਇਆ ਤਾਂ ਸਿੱਖਾਂ ਅਰਜ਼ ਕਰੀ ਕਿ ਹੇ ਗੁਰੂ ਜੀ, ਇਹ ਕੀ ਕਾਰਨ ਹੈ? ਹੁਕਮ ਹੋਇਆ, ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਸਿੱਖੋ ਨਾਮ ਦਾ ਰੰਗ ਕਦੇ ਨਹੀਂ ਲਹਿੰਦਾ। ਗੁਰੂ ਅੰਗਦ ਜੀ ਮਹਾਰਾਜ ਨਾਮ ਕੇ ਰੰਗ ਵਿੱਚ ਮਸਤਾਨੇ ਹੁਏ ਸਨ, 7 ਦਿਨ ਨਹੀਂ ਬੋਲੇ। ਸੁਲਤਾਨ ਦੇ ਚੇਲੇ ਮਕਰਈਏ ਹਨ, ਇੱਕ ਦੋ ਘੜੀ ਨੱਚ ਟੱਪ ਕੇ ਲੋਕਾਂ ਮੂਰਖਾਂ ਨੂੰ ਵਸ ਕਰ ਲੈਂਦੇ ਹਨ ਔਰ ਆਪਣੀ ਸੇਵਾ ਪੂਜਾ ਕਰਾਉਂਦੇ ਹਨ। ਸ਼ਬਦ ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨੇ ਭਉ ਤਿਨਾ ਮਨ ਭਾਉ। ਨੱਚਣ ਟੱਪਣ ਸੇ ਤਮੋ ਗੁਣੀ ਬ੍ਰਿਤੀ ਹੋ ਜਾਂਦੀ ਹੈ। ਸ਼ਬਦ ਉੱਡੀ ਉੱਡੀ ਰਾਵਾ ਚਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ। ਤਾਂ ਸਿੱਖਾਂ ਅਰਜ਼ ਕੀਤੀ, ਗੁਰੂ ਜੀ, ਵਿਆਹ ਕੁੜਮਾਈ ਮੰਗਲਾਚਾਰ ਦੇ ਸ਼ਬਦ ਮਰਿਆਦਾ ਨਾਲ ਲਿਖਾਓ ਜੀ। ਬਚਨ ਹੁਆ, ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਨਾ, ਫਿਰ ਰਾਗੀ ਸੂਹੀ ਵਿਖੇ ਮਹਾਰਾਜ ਜੀ ਛੰਦ ਉਚਾਰਿਆ ਹੈ। ਰੀਤੀ ਵਿਆਹ ਕੀ ਚੱਲੀ, ਗੁਰ ਮਰਿਆਦਾ ਦੇ ਸਾਥ ਇਸ ਤਰ੍ਹਾਂ ਕਰਨੀ। ਰਾਗ ਸੂਹੀ ਮਹੱਲਾ ਚੌਥਾ ਘਰੇ ਏਕ ਓੰਕਾਰ ਸਤਿਗੁਰ ਪ੍ਰਸਾਦ। ਹਮ ਘਰ ਸਾਜਨ ਆਏ, ਸਾਚੈ ਮੇਲੇ ਮੇਲ ਮਿਲਾਏ, ਸਹਿਜ ਮਿਲਾਏ ਹਰੇ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤੋ ਪ੍ਰਾਪਤੀ ਹੋਈ, ਜਿਸ ਸੇਤੀ ਮਨ ਲਾਇਆ। ਅਨਦੀਨੁ ਮੇਲ ਭਇਆ, ਮਨ ਮਾਨਿਆ ਘਰ ਮੰਦਰ ਸਹਾਇ। ਪੰਚ ਸ਼ਬਦ ਧੁਨੀ ਅਨਹਦ ਵਾਜੇ, ਹਮ ਘਰ ਸਾਜਨ ਆਏ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ, ਸੱਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਆਪਣੇ ਘਰ ਆਇਆ ਥਾਨੇ ਸੁਹਾਇਆ, ਕਾਰਜ ਸਬਦ ਸਵਾਰੇ। ਗਿਆਨ ਮਹਾਰਸ ਨੇਤਰੀ ਅਜਨ, ਤ੍ਰਿਭੁਵਨ ਰੂਪ ਦਿਖਾਇਆ। ਸਖੇ ਮਿਲੋ ਰਸੇ ਮੰਗਲ ਗਾਵੋ, ਹਮ ਘਰ ਸਾਜਨ ਆਇਆ। ਮਨ ਤਨ ਅੰਮ੍ਰਿਤ ਦਾ ਭਿੰਨਾ, ਅੰਤਰੇ ਪ੍ਰੇਮ ਰਤਨਾ। ਅੰਤਰੇ ਰਤਨ ਪਦਾਰਥ ਮੇਰੇ, ਪ੍ਰੇਮ ਤਤ ਵਿਚਾਰੋ। ਜੰਤ ਪੇਖ ਤੂੰ ਸਫਲਿਓ, ਦਾਤਾ ਸਿਰੇ ਸਿਰੇ ਦੇਵਨ ਹਾਰੋ। ਤੂੰ ਜਾਣੋ ਗਿਆਨੀ ਅੰਤਰਜਾਮੀ, ਆਪੇ ਕਰਨਾ ਕੀਨਾ। ਸੁਣੋ ਸਿੱਖੀ ਮਨ ਮੋਹਿਨੀ ਮੋਹਿਆ, ਤਨ ਮਨ ਅੰਮ੍ਰਿਤ ਬੀਨਾ।
ਆਤਮ ਰਾਮ ਸੰਸਾਰਾ, ਸਾਚਾ ਖੇਲ ਤੁਮਾਰਾ, ਸਚੋ ਖੇਲ ਤੁਮਾਰਾ, ਅਗਮ ਅਪਾਰਾ ਤੁਧ ਬਿਨ ਕਉਣ ਬੁਝਾਏ। ਸਿੱਧ ਸਾਧਕ ਸਿਆਣੇ ਕੇਤੇ, ਤੁਹੇ ਬਿਨ ਕਵਣੁ ਕਹਾਏ। ਕਾਲ ਵਿਕਾਲ ਭਏ ਦੇਵਾਨੇ, ਮਨ ਰਾਖੇ ਗੁਰੇ ਠਾਏ। ਨਾਨਕ ਅਵਗਣ ਸ਼ਬਦ ਜਲਾਏ, ਗੁਣ ਸੰਗਮੇ ਪ੍ਰਭ ਪਾਏ। ਇਹ ਸ਼ਬਦ ਮੁਕਟ ਬੰਨ੍ਹਣ ਦੇ ਵਕਤ ਪੜ੍ਹੋ, ਜਾਮਾ ਪਹਿਰਾਵੋ, ਗੋਂਦਾ ਬੰਨ੍ਹਣਾ। ਰਾਗੂ ਸੂਹੀ ਛੰਤ ਮਹੱਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੁਖ ਸੋਹਿਲੜਾ ਹਰਿ ਧਿਆਵੋ, ਗੁਰਮੁਖੀ ਹਰਿ ਫਲ ਪਾਵੋ। ਗੁਰਮੁਖੀ ਫਲ ਪਾਵੋ, ਹਰਿ ਨਾਮ ਧਿਆਵੋ। ਜਨਮ ਜਨਮ ਕੇ ਦੁਖ ਨਿਵਾਰੈ, ਬਲਿਹਾਰੀ ਗੁਰ ਆਪਣੇ ਭੇਟੋ ਜਿਨ ਕਾਰਜ ਸਭ ਸਵਾਰੈ। ਭਗਤ ਜਨਾਂ ਕੀ ਹਰਿ ਜੀਉ ਰਾਖੇ ਜੁਗ ਜੁਗ ਰਖਦਾ ਆਇਆ ਰਾਮ। ਸੋ ਭਗਤੋ ਜੋ ਗੁਰਮੁਖੀ ਹੋਵੇ, ਹਉਮੈ ਸ਼ਬਦ ਜਲਾਇਆ ਰਾਮ। ਇਹ ਸਾਰਾ ਛੰਦ ਪੜ੍ਹਨਾ। ਅੱਗੇ ਉਕਰ ਦੰਤੀ ਦੇ ਦੋ ਸਵਈਏ ਪੜ੍ਹਨੇ। ਇਹ ਸਾਰਾ ਛੰਦ ਜੰਝ ਦੇ ਢੁੱਕਾਂ ਸਮੇਂ ਪੜ੍ਹਨਾ, ਮੰਗਲਾਚਾਰ ਕੇ ਵਕਤ। ਜੋ ਇਹਨਾਂ ਦਾ ਪਾਠ ਕਰਕੇ ਕਾਰਜ ਕਰਨਗੇ, ਉਹਨਾਂ ਨੂੰ ਦੁੱਖ ਪੀੜ ਕਦੀ ਤੁੱਛ ਨਾ ਹੋਵੇਗਾ ਔਰ ਬੇਦੀ ਵੀ ਗੱਡ ਦੇਣੀ। ਸ਼ਬਦ ਗੁਰੂ ਮੇਰੇ ਸੰਗ ਸਦਾ ਹੈ ਨਾਲ। ਆਹੁਤੀ ਨਲੀਅਰ ਸੰਗ ਘ੍ਰਿਤ ਦੀ ਪਾਣੀ। ਲੜਕੇ ਲੜਕੀ ਨੂੰ ਅੰਮ੍ਰਿਤ ਛਕਾ ਕੇ ਖਾਰਿਆਂ ਪਰ ਬਿਠਲਾਵੋ। ਕੜਾਹ ਪ੍ਰਸ਼ਾਦ ਕਰਕੇ ਰੱਖਣਾ। ਗੁਰੂ ਗ੍ਰੰਥ ਸਾਹਿਬ ਜੀ ਖਲੋ ਕੇ ਲਾਵਾਂ ਪੜ੍ਹਾਉਣੀਆਂ, ਰਾਗੀਆਂ ਪਾਸੋਂ, ਗ੍ਰੰਥੀ ਪਾਸੋਂ ਲੜਕੇ ਲੜਕੀ ਨੂੰ ਸਿੱਖਿਆ ਦੇਣੀ। 1.25 ਰੁਪਇਆ ਰਾਗੀਆਂ ਨੂੰ ਅਰਦਾਸ ਕਰਾਉਣੀ। ਆਨੰਦ ਗ੍ਰੰਥੀ ਸਿੰਘ ਕੋਲ ਪੜ੍ਹਾਉਣਾ। ਪੜ੍ਹ ਕੇ ਆਨੰਦ ਇੱਕ ਵੱਡਾ ਰੁਮਾਲ ਲੈ ਕੇ ਦੋਨੋਂ ਦੇ ਉੱਪਰ ਪਾਉਣਾ, ਫੇਰ ਕੜਾਹ ਪ੍ਰਸ਼ਾਦ ਵਰਤਾਉਣਾ। ਆਨੰਦ ਪੜ੍ਹਾਈ 1.25 ਰੁਪਇਆ ਗ੍ਰੰਥੀ ਨੂੰ ਦੇਣਾ। ਪ੍ਰਸ਼ਾਦ ਵਿੱਥ ਸਮਾਨ ਜੰਝ ਨੂੰ ਛਕਾਉਣਾ। ਕਰਜ਼ਾ ਚੁੱਕ ਕੇ ਵਡਿਆਈ ਨਹੀਂ ਕਰਨੀ। ਵਿੱਤ ਸੰਯੁਕਤ ਬਸਤਰ ਭੂਸ਼ਣ ਦੇਵੋ ਜੀ, ਜੋ ਕੁਝ ਹੋ ਸਕੇ ਦੇਵੋ। ਉਹੀ ਵਕਤ ਨਹੀਂ ਦੇਣੇ ਦਾ, ਸਾਰੀ ਉਮਰ ਦੇਣਾ ਹੈ। ਦੁੱਖ ਸੁੱਖ ਵੇਲੇ ਸਦਾ ਮਾਪੇ ਹੀ ਕੰਮ ਆਉਂਦੇ ਹੈ। ਸਾਹਾ ਸੋਧਣਾ ਹੋਵੇ, ਗੁਰੂ ਜੀ ਅੱਗੇ ਪ੍ਰਾਰਥਨਾ ਕਰਕੇ ਚਿੱਠੀਆਂ ਪਾ ਦੇਵੋ। ਜਿਹੜਾ ਹੁਕਮ ਆਵੇ ਪ੍ਰਵਾਨ ਕਰੋ। ਤੇਲ ਚੜਾਉਣਾ, ਸੈਂਤ ਕਰਨੀ, ਸਭੇ ਕਾਰਜ ਰਾਸ ਹੋ ਗਏ ਸਮਝੋ। ਸ਼ਬਦ ਗਿਆਨ ਪ੍ਰਚੰਡ ਬਲਿਆ, ਘਟੇ ਚਾਨਣ ਘਰ ਮੰਦਰ ਸੁਹਾਇਆ। ਤਨ ਮਨ ਅਰਪੇ ਸਿਗਾਰ ਬਣਾਏ, ਹਰੇ ਪ੍ਰਭ ਸਾਚੇ ਪਾਇਆ। ਜੋ ਪ੍ਰਭ ਕਹੈ ਸੋਈ ਪਰ ਕੀਜੈ, ਨਾਨਕ ਅੰਕੇ ਸਮਾਇਆ। ਹਰੇ ਪ੍ਰਭ ਕਾਜ ਰਚਾਇਆ, ਗੁਰਮੁਖ ਬਿਆਹਣੇ ਆਇਆ। ਬਿਆਹਣੇ ਆਇਆ ਗੁਰਮੁਖ ਹਰੇ, ਪਾਇਆ ਸਾ ਧੰਨ ਕੰਤ ਪਿਆਰੀ। ਐਸੇ ਸ਼ਬਦ ਪੜ੍ਹਨੇ ਸੁਣਨੇ। ਹਾਥੀ ਦੇ ਹੱਡ ਦਾ ਚੂੜਾ ਨਹੀਂ ਪਾਉਣਾ, ਦੋਸ਼ ਹੁੰਦਾ ਹੈ।
ਰਬਾਬੀ ਸ਼ਬਦ ਪੜ੍ਹੇ, ਸਿੱਠਣੀ ਮਿਹਣਾ ਕੋਈ ਨਹੀਂ ਬੋਲਣਾ। ਕਈ ਧੀਆਂ ਦੀਆਂ ਸਹੁਰਿਆਂ ਨਾਲ ਨਹੀਂ ਬਣਦੀ, ਫਿਰ ਮਾਪਿਆਂ ਦੇ ਘਰ ਰਹਿੰਦੀਆਂ ਹੈ ਤੇ ਵਿਆਹ ਵਿੱਚ ਥੋੜ੍ਹਾ ਖਰਚ ਕਰੋ। ਧੀ ਦੇ ਕੇ ਕਰਤੂਤੀ ਕਹਾਵਣਾ ਮੂਰਖਾਂ ਦੀ ਮੱਤ ਹੈ। 25 ਰੁਪਏ ਤੱਕ ਖਰਚ ਕੁੜਮ ਦੇਣ ਟਹਿਲ ਕਰਨੇ ਵਾਲਿਆਂ ਤੋਂ ਬਿਨਾਂ ਧੀ ਪੈਸਾ ਹੋਰ ਕਿਸੇ ਨੂੰ ਨਹੀਂ ਦੇਣਾ। ਜਾਂ ਵੀ ਬਹੁਤ ਨਹੀਂ ਇਕੱਠ ਕਰਨੇ। ਲੱਸੀ ਪੈਰ ਨਹੀਂ ਪਾਉਣਾ, ਆਤਿਸ਼ਬਾਜ਼ੀ ਨਹੀਂ ਸਾੜਨੀ, ਕੰਜਰੇ ਨਚਾਏ ਕੇ ਕੰਜਰ ਨਹੀਂ ਬਣਨਾ, ਧੀ ਕੋ ਰਵਾ ਕੇ ਨਹੀਂ ਤੋਰਨਾ, ਨਾ ਗਲ ਲਗਾ ਕੇ ਮਿਲਣਾ। ਸਿੱਖੋ, ਮਿਲਣੀ ਦੇ ਮੁਕਲਾਵੇ ਦਾ ਬਖੇੜਾ ਨਹੀਂ ਰੱਖਣਾ। ਕੁੜਮ ਨੂੰ ਮਿੱਤਰ ਹੀ ਸਮਝੋ, ਜਾਂਝੀਆਂ ਨੂੰ ਪ੍ਰਸ਼ਾਦ ਛਕਾਓ, ਪੈਰੀਂ ਕੁੜਮ ਦੇ ਹੱਥ ਲਾਓ, ਡੂਮਾਂ ਪਾਸੋਂ ਮੁਈਆਂ ਦਾ ਕਲਿਆਣ ਨਹੀਂ ਸੁਣਨੀ। ਧਨ ਖਰਚ ਕੇ ਗਊ, ਮਹਿ, ਘੋੜਾ, ਊਠ ਇਹ ਦਾਨ ਨਹੀਂ ਦੇਣਾ। ਉਹ ਧਨ ਜਾਂ ਕੁੜਮ ਨੂੰ ਦੇਵੋ ਜਾਂ ਹੌਲੀ ਹੌਲੀ ਧੀ ਦੇ ਸਵਾਰਥਾਂ ਪਰ ਲਗਾਓ, ਜਿਸ ਵਿੱਚ ਲੜਕੀ ਲੜਕਾ ਸੁੱਖ ਪਾਵੇ। ਪਤੀ ਵਾਚਾਏ ਮਨੇ ਵਜੇ ਵਧਾਏ ਜਬ ਸਾਜਨ ਸੁਣੇ ਘਰ ਆਏ। ਇਹ ਜਦ ਸਾਹੇ ਚਿੱਠੀ ਭੇਜਣੀ ਹੋਵੇ ਤਾਂ ਇਹ ਸ਼ਬਦ ਲਿਖ ਕੇ ਭੇਜਣਾ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਰੱਖ ਸਕਦੇ ਹੋਣ, ਉੱਥੇ ਇਸ ਪੁਸਤਕ ਨੂੰ ਖੋਲ੍ਹ ਕੇ ਲਾਵਾਂ ਦਾ ਪਾਠ ਕਰ ਲਵੋ। ਸੂਹੇ ਮਹੱਲਾ ਹਰੇ ਪਹਿਲੜੀ ਲਾਵ ਵਰਤੇ ਕਰਮ ਦ੍ਰਿੜਾਏ ਬਲਰਾਮ ਜੀਓ, ਇਹ ਜਾਪ ਕਰਨਾ। ਔਰ ਹਰੀ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ, ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ RAM ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹੇ ਭਰਪੂਰੇ। ਇਹ ਕਥਾ ਵਿੱਚ ਇਹ ਲਾਵਾਂ ਚਾਰ ਲਾਵੇਂ ਪੜ੍ਹ ਕੇ ਹਰ ਲਾਵਾਂ ਦੇ ਮਗਰੋਂ ਇੱਕ ਫੇਰਾ ਲੈਣਾ। ਜਦ ਚਾਰੇ ਲਾਵਾਂ ਪੜ੍ਹੀਆਂ ਜਾਣ ਫਿਰ ਆਨੰਦ ਪੜ੍ਹਨਾ। ਇਹ ਆਨੰਦ ਸਾਹਿਬ ਜੀ ਸਾਰਾ ਪੜ੍ਹਨਾ, ਫਿਰ ਚੱਦਰ ਪਾ ਕੇ ਅਰਦਾਸ ਕਰਨੀ, ਕੜਾਹ ਪ੍ਰਸ਼ਾਦ ਵਰਤਾਉਣਾ। ਫਿਰ ਲੜਕੀ ਨੂੰ ਸਿੱਖਿਆ ਕਰਨੀ ਕਿ ਇਹ ਤੇਰਾ ਭਰਤਾ ਹੈ, ਇਸ ਦੀ ਸੇਵਾ ਕਰਨੀ, ਇਸ ਨੂੰ ਪਰਮੇਸ਼ਵਰ ਸਮਝਣਾ, ਦੁਰਬਚਨ ਨਹੀਂ ਕਹਿਣਾ, ਜੈਸਾ ਲਿਆਵੇ ਤੈਸਾ ਵੰਡ ਖਾਣਾ, ਭਰੋਸਾ ਭਰਤਾ ਕਾ ਰੱਖਣਾ, ਡੋਲਣਾ ਨਹੀਂ। ਭਾਈ ਲੜਕੀ ਤੇ ਲੜਕੇ ਨੂੰ ਖਾਰਿਆਂ ਤੋਂ ਉਠਾਵੇ ਤੇ ਗੁਰੂ ਜੀ ਦੇ ਪਾਸ ਹੱਥ ਜੋੜ ਕੇ ਖੜ੍ਹਾ ਕੇ ਅਰਦਾਸਾਂ ਸੋਧਣਾ। ਫਿਰ ਲੜਕੇ ਲੜਕੀ ਦੀ ਝੋਲੀ ਵਿੱਚ ਪ੍ਰਸ਼ਾਦ ਪਾਉਣਾ। ਫਿਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ। ਲੜਕੇ ਲੜਕੀ ਨੂੰ ਵਿਦਿਆ ਕਰ ਡੋਲੀ ਵਿੱਚ ਬਿਠਾ ਕੇ ਘਰ ਆਣ ਕੇ ਗੁਰੂ ਜੀ ਅੱਗੇ ਮਾਤਾ ਪਿਤਾ ਜੀ ਦੇ ਚਰਨਾਂ 'ਤੇ ਮੱਥਾ ਟਿਕਾਉਣਾ। ਬੋਲੋ ਭਾਈ ਜੀ ਵਾਹਿਗੁਰੂ। ਸਾਖੀ ਵਿਆਹ ਦੀ ਪੂਰੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।